ਜਲਦੀ
ਬਾਈ, ਸਾਡੇ ਨਾਲ ਬਾਹਲੀ ਮਾੜੀ ਹੋ ਰਹੀ ਆ, ਫਾਟਕ ਲੱਗਣ ਵਾਲੇ ਹੀ ਨੇ, ਦੇਖਦੇ ਆ ਕੀ ਬਣਦਾ।
ਭਜਾਲਾ ਬਾਬੇ ਭਜਾ, ਖਿੱਚਦੇ ਖਿੱਚਦੇ, ਚੱਲ ਚੱਲ
ਬਸ ਟਰੱਕ ਨਾ ਆ ਜਾਏ ਕੋਈ ਫਿਰ, ਜੇ ਟਰੱਕ ਆ ਗਿਆ ਫਿਰ ਤਾਂ ਰੋਕੇ।
ਹਾਂ, ਚੱਲ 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 ਚੱਲ।
ਚੱਲ ਚੱਲ, ਨਿਕਲ ਗਏ ਨਿਕਲ ਗਏ ਨਿਕਲ ਗਏ ਨਿਕਲ ਗਏ ਨਿਕਲ ਗਏ। ਚੱਲ ਮੇਰੇ ਵੀਰਿਆ ਚੱਲ। ਲੈ ਵੀ ਕਹਿੰਦੇ ਫਾਟਕ ਨਿਕਲਿਆ, ਜੇ ਲੱਗ ਜਾਂਦੇ ਨਾ ਘੱਟੋ ਘੱਟ। ਓਏ ਓਏ ਓਏ, ਨਾ ਨਾ ਨਾ, ਸ਼ੁਕਰ ਆ ਮੇਰੇ ਵੀਰੋ, ਕਹਿੰਦੇ ਹੁਣ ਨਾ ਲਾ ਦੀ ਕਹਿ, ਹੁਣ ਨਾ ਲਾ ਦੀ, ਹੁਣ ਨਾ ਲਾ ਦੀ ਕਹਿ, ਹੁਣ ਨਾ ਫਾਟਕ ਲਾ ਦੀ।
ਓਏ ਬਾਈ, ਠੀਕ ਆ, ਹੁਣ ਸਾਲਾ ਬਚਣਾ ਵੀ ਨਹੀਂ ਹੈ ਕੁਛ। ਹੁਣ ਜੋ ਮਰਜ਼ੀ ਕਰੀ ਜਾਓ।
ਹੁਣ ਲਾ ਦੇ ਭਾਈ, ਹੁਣ ਲਾ ਦੇ।
ਲੋ ਬਈ, ਨਿਕਲੇ ਹੁਣ ਆਪਾਂ ਫਾਟਕਾਂ 'ਚ ਆ, ਇੱਥੇ ਰੁਕ ਜਾਂਦੇ ਸਾਡਾ ਅੱਧਾ ਘੰਟਾ ਖਰਾਬ ਹੋ ਜਾਣਾ ਸੀਗਾ।
ਪੱਕੀ ਗੱਲ ਆ, ਘੱਟੋ ਘੱਟ ਕਈ ਵਾਰੀ ਪੰਜ ਪੰਜ ਗੱਡੀਆਂ ਕੱਢ ਦਿੰਦੇ ਆ ਇਹ।
ਹੂੰ ਨਹੀਂ, ਅੱਧਾ ਘੰਟਾ ਤਾਂ ਸਾਨੂੰ ਜਾਣ ਨੂੰ ਉੱਥੇ ਲੱਗਣਾ, ਅੱਧਾ ਘੰਟਾ ਇੱਥੇ ਰੁਕ ਜਾਣਾ ਸੀਗਾ।
ਪਹਿਲਾਂ ਕੋਟਕਪੂਰੇ ਵਾਲੇ ਤੇ ਗਾਣਾ ਬਣਿਆ ਸੀਗਾ ਫਾਟਕਾਂ ਤੇ, ਹੁਣ ਦੋਰਾਹੇ ਵਾਲੇ ਤੇ ਬਣ ਜਾਣਾ।
ਇਹ ਦੋਰਾਹੇ ਵਾਲਿਆਂ ਦੇ ਬਣਿਆ ਹੋਇਆ। ਕਿਵੇਂ ਸੀ ਗਾਣਾ ਉਹ?
ਕਹਿੰਦਾ ਬਾਹਲਾ ਹੀ ਗੁੱਸਾ ਕਰ ਗਈ ਨੀ ਵੱਖੀ ਵਿੱਚ ਵੱਜੇ ਹੂਰੇ ਦਾ, ਹੁਣ ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ।
ਆ ਜਾਨੀ ਕਿ ਕੋਟਕਪੂਰੇ ਦਾ ਏ। ਹਾਏ
ਆਏ ਅਵਤਾਰ ਹੈ।
ਸੁਣ ਪ੍ਰਭ ਮੇਰਾ, ਮੈਂ ਤੇਰਾ ਪਰਵਾਸਾ।
ਲੋ ਮੇਰੇ ਵੀਰੇ, ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਅੱਗੇ ਕਰਾਉਂਦੇ ਆ ਦਰਸ਼ਨ ਤੁਹਾਨੂੰ, ਠੀਕ ਆ।
ਦਰਸ਼ਨ ਦੇਖ ਭਈ ਨਿਹਕੇਵਲ, ਜਨਮ ਮਰਨ ਦੁਖ ਨਾਸਾ।
ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਹਮ ਬਿਸਮ ਪਈ ਮੁਖ ਲਾਗੇ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ, ਹਮਰਾ ਮਨ ਮੋਹਿਓ, ਮਨ ਮੋਹਿਓ ਗੁਰ ਮੋਹਨ। ਟੂਟੇ।
ਲਓ ਬਈ, ਦਰਸ਼ਨ ਵਧੀਆ ਹੋ ਗਏ ਤੇ ਹੁਣ ਜਾਣਾ ਅਸੀਂ ਆਪਣੇ ਦੋਰਾਹੇ ਦੇ ਪੂਰੇ ਫੇਮਸ ਬੰਦੇ ਕੋਲ, ਜਿਹਨੂੰ ਦੋਰਾਹੇ ਸ਼ਹਿਰ ਦਾ ਬੱਚਾ ਬੱਚਾ ਜਾਣਦਾ।
ਬੱਚਾ ਬੱਚਾ ਜਾਣਦਾ, ਉਹਨੂੰ ਕਹਿੰਦੇ ਆ ਮਣੀ ਮੇਰੇ ਵੀਰਿਓ, ਮਣੀ ਅੜੈਚਾਂ, ਮਣੀ ਅੜੈਚਾਂ।
ਮਣੀ ਲੋਹਟ। ਹਾਂ, ਦੇਖਦੇ ਆ ਕੀ ਬਣਦਾ ਗਿਆ।
ਦੇਖਦੇ ਆ ਉਹਦੇ ਕੋਲ ਜਾ ਕੇ, ਦੇਖਦੇ ਆ ਕੀ ਕਰਦਾ ਪਿਆ ਉਹ। ਸੁੱਤਾ ਹੀ ਪਿਆ ਹੋਣਾ ਵੈਸੇ ਤਾਂ, ਕਰਨਾ ਕੀ ਆ।
ਚੱਲ ਦੇਖਦੇ।
ਸੌਰੀ, ਸ਼ਰਟ ਸ਼ਰਟ ਬੜੀ ਘੈਂਟ ਆ। ਹੈ ਮੁੰਡੇ ਦੀ ਸ਼ਰਟ ਦੇਖੋ, ਖੜੀ ਮਾੜਾ ਪੋਜ ਬਣਾਈ। ਓ ਮਾਈ ਗॉड, ਫੈਨ ਹੋ ਗਿਆ ਮੈਂ ਇਹਦਾ ਸ਼ਰਟ ਦਾ।
ਤੈਨੂੰ ਵੀ ਦਵਾ ਦਿੰਨੇ, ਕੋਈ ਨਹੀਂ।
ਹੈ ਤੂੰ ਕੀ ਕਹਿਣਾ ਚਾਹੇਗਾ ਸ਼ਰਟ ਬਾਰੇ?
ਪੰਜ ਸਟਾਰ, ਪੰਜ ਆ ਛੇ।
ਤੇ ਛੇ ਆ ਗਏ, ਇਹ ਪੰਜ ਨਹੀਂ ਛੇ ਨੇ ਇਹ।
ਇਹ ਪਹਿਲਾਂ ਤਾਂ ਦੱਸਦਾ ਦੱਸਦਾ ਤੈਨੂੰ, ਰੁਕ ਜਾ। ਛੇ ਕਾਹਦੇ ਲਈ ਦੇਣਾ?
ਬੋਂਦਲ ਗਿਆ ਦੇਖ। ਹਾਂ
ਇਹ ਇਹ ਜਿਹੜਾ ਉਹਦਾ ਅੱਧਾ ਕੁ ਢਿੱਡ ਨਿਕਲਿਆ ਸੀ ਨਾ ਬਾਹਰ, ਛੇਵਾਂ ਉਹਦੇ ਲਈ ਆ।
ਪੱਕੀ ਗੱਲ ਆ।
ਢਿੱਡ ਢੁੱਡ ਕੋਈ ਨਹੀਂ, ਫਲੈਟ ਆ ਦੇਖ ਪੂਰਾ।
ਹਾਂ ਹਾਂ, ਹੁਣ ਆ ਵੀਡੀਓ ਨਾ, ਜਿਹੜੀ ਵੀਡੀਓ ਬਣੀ ਆ ਨਾ, ਉਹਦੇ ਚ ਆ ਗਿਆ ਵੀਰੇ ਉਹ।
ਨਹੀਂ, ਸਾਹ ਤਾਂ ਛੱਡ ਥੋੜਾ ਜਿਹਾ, ਸਾਹ ਛੱਡ ਸਾਲਾ। ਹਾਂ, ਕੀ ਕਹਿੰਦਾ ਇਤਨੇ ਦੁਬਾਰਾ ਬੋਲੀ, ਕੱਪੜੇ ਭਾਵੇਂ।
ਮੈਂ ਕਿਹਾ ਫੋਟੋ 'ਚ ਵਧੀਆ ਆਉਂਦੇ ਆ ਪੂਰੇ, ਉਵੇਂ ਵਧੀਆ ਲੱਗਣ ਨਾ ਲੱਗਣ, ਫੋਟੋ ਵਧੀਆ।
ਅੱਛਾ, ਉਦਾਂ ਵਧੀਆ ਨਹੀਂ ਆਉਂਦੇ। ਫੋਟੋ ਵੀ ਮੈਂ ਵਿੱਚ ਪਾਉਂਗਾ ਫਿਰ, ਦੇਖ ਲੈ ਫੋਟੋ ਵਿੱਚ ਪਾਉਣੀ ਓਏ, ਠੀਕ ਆ?
ਹਾਂ ਯੋ,
ਦੱਸਣਗੇ ਲੋਕੀ ਵੀ ਕਿੱਦਾਂ ਦੀ ਲੱਗਣ।
ਫੋਟੋ ਦੇਖੀ ਖਤਰਨਾਕ। ਹਾਂ ਹਾਂ।
ਹਾਂ
ਚੱਲ ਦੇਖਦੇ ਆਂ।
ਆਹ ਲੋ, ਫੋਟੋ ਸੈਸ਼ਨ ਚੱਲ ਰਿਹਾ। ਉਹ ਬੈਠਾ ਮਾਡਲ ਸਾਡਾ।
ਸਾਹਿਲ, ਉਰੇ ਵੈਸੇ ਸੈਰ ਕਰਨ ਨੂੰ ਬਹੁਤ ਵਧੀਆ ਨਾ, ਵਧੀਆ ਸਵੇਰ ਦੀ ਸੈਰ ਹੋ ਗਈ, ਨਜ਼ਾਰਾ ਮੈਂ ਕਹਿੰਦਾ ਵਿਊ ਬਹੁਤ ਸੋਹਣਾ ਆਉਂਦਾ ਯਾਰ ਬਾਬੇ, ਇਹੋ ਜਿਹਾ ਵਿਊ ਹੀ ਨਹੀਂ ਹੈਗਾ ਕਿਤੇ, ਹਨਾ?
ਹਾਂ, ਆਇਆ ਕਰਾਂਗੇ ਸਵੇਰੇ। ਹਾਂ
ਹਾਂ, ਸਵਾਦ ਆ ਪੂਰਾ।
ਨਜ਼ਾਰਾ ਪੂਰਾ ਬਾਬੇ। ਉਰੇ ਆਇਆ ਕਰੀਏ ਸਵੇਰੇ।
ਹਾਂ ਹਾਂ, ਕੱਲ ਨੂੰ।
ਚੱਲ ਕੋਈ ਨਹੀਂ, ਕੱਲ ਨੂੰ ਦੇਖਾਂਗੇ ਫਿਰ, ਕੱਲ ਨੂੰ ਆਈਏ ਸਵੇਰੇ, ਦੇਖ ਲਾ, ਮੁੱਕਰ ਨਾ ਜਾਈ।
ਹਾਂ ਹਾਂ, ਕੱਲ ਨੂੰ ਪੱਕਾ। ਪੰਜ ਵਜੇ ਉੱਠ ਜੀ ਤੂੰ।
ਪੰਜ ਨਹੀਂ, ਸਾਢੇ ਕੁ ਪੰਜ ਵਜੇ ਠੀਕ ਆ, ਸਾਢੇ ਪੰਜ ਠੀਕ ਆ ਨਾ?
ਰਾਤ ਨੂੰ ਪਬਜੀ ਘੱਟ ਖੇਲੀ, ਦੋ ਵਜੇ ਦੇ। ਸਾਢੇ ਪੰਜ ਠੀਕ ਆ।
ਸਾਢੇ ਕੁ ਪੰਜ ਵਜੇ ਆਪਾਂ ਆਵਾਂਗੇ ਫਿਰ।
ਸਾਢੇ ਪੰਜ ਤੋਂ ਤਾਂ ਛੇ ਕਰਾ ਦੇਣਾ, ਫੇਰ ਕਹਿਣਾ ਯਾਰ ਛੱਡ, ਛੇ ਸਾਢੇ ਸੱਤ ਤਾਂ ਹੋ ਗਏ।
ਨਾ ਨਾ, ਮੈਂ ਨਹੀਂ ਕਰਾਉਂਦਾ, ਮੈਂ ਪੱਕਾ ਤਿਆਰ ਰਹੂੰਗਾ ਸਾਢੇ ਪੰਜ, ਤੂੰ ਜ਼ਬਾਨ ਤੇ ਰਹੀ, ਠੀਕ ਆ?
ਮੈਂ ਤਾਂ ਜਵਾਨ ਤੇ ਆ।
ਤੂੰ ਹੈਗਾ ਜ਼ਬਾਨ ਤੇ?
ਚੱਲ
ਦੇਖ ਲਾ ਪੱਕਾ ਲੈ, ਦੇਖ ਲਓ ਫਿਰ।
ਮੈਂ ਵੀ ਮੈਂ ਪ- ਪੱਕਾ ਵੀਰੇ, ਪੱਕਾ। ਮੈਂ ਉਠਾਊਂਗਾ।
ਹਾਂ ਕਰ ਲਓ ਹੁਣ ਜ਼ਬਾਨ, ਲੈ ਆ ਜਾ ਹੁਣ।
ਲੱਗ ਗਈ ਸ਼ਰਤ, ਲੱਗ ਗਈ। ਆ ਜਾ, ਆ ਜਾ।
ਜਿਹੜਾ ਨਾ ਆਇਆ, ਜੇ ਨਾ ਆਇਆ ਪਾਰਟੀ
ਜਿਹੜਾ ਨਾ ਆਊਗਾ, ਕੱਲ ਦੀ ਉਹਦੀ ਪਾਰਟੀ,
ਜੇ ਨਾ ਆਇਆ
ਉਹਦੇ ਵੱਲੋਂ।
ਕੱਲ ਦੀ ਪਾਰਟੀ ਉਹਦੇ ਵੱਲੋਂ।
ਤਾਂ ਫਿਰ ਕੀ ਹੋਇਆ?
ਹੈਲੋ।
ਨਹੀਂ, ਕੀ ਕਹਿੰਦਾ ਸੀਗਾ ਇਹ?
ਫਿਰ ਕਹਾਣੀ ਖਤਮ।
ਫਿਰ ਕਹਾਣੀ ਖਤਮ, ਕਹਿੰਦੇ ਦੀ ਐਂਡ। ਲੱਗ ਗਿਆ ਥੱਲੇ, ਲੱਗ ਗਿਆ ਥੱਲੇ। ਟਾਈਮ ਹੀ ਬਹੁਤ ਲਾਤਾ ਇਹਨੇ ਤਾਂ ਹੁਣ।
ਬੜਾ ਲਾਤਾ ਮੁੜਿਆ
ਉਹ ਮੁੜਿਆ ਭਰਾਵਾ, ਅਜੇ ਤੱਕ ਬਰਗਰ ਲੈ ਕੇ ਨਹੀਂ ਆਇਆ ਹੈਗਾ ਇਹ। ਸ਼ੁਕਰ ਆ ਭਰਾਵਾ, ਸ਼ੁਕਰ ਆ ਗਿਆ, ਸ਼ੁਕਰ ਆ ਬਰਗਰ ਲੈ ਆਇਆ।
ਮੁੜਿਆ ਪੂਰੇ ਤਿੰਨ ਪੂਰੇ ਤਿੰਨ ਘੰਟਿਆਂ ਬਾਅਦ ਆਇਆ।
ਭੀੜ ਪਤਾ ਕਿੰਨੀ ਸੀ ਉੱਥੇ?
ਉਹ ਸਾਹਮਣੇ ਦੁਕਾਨ ਤੋਂ, ਉਹ ਦੇਖੋ, ਉੱਥੇ ਗਿਆ ਸੀਗਾ।
ਤਿੰਨ ਘੰਟੇ ਤੂੰ ਜ਼ਿਆਦਾ ਕਹਿ ਗਿਆ, ਤੀਹ ਮਿੰਟ ਕਹਿੰਦਾ ਮੈਂ ਤਾਂ ਵੀ ਮੰਨ ਲੈਂਦਾ। ਤੇਰਾਂ ਕੁ ਮਿੰਟ ਲਾ ਕੇ ਆਇਆ, ਤੇਰਾਂ ਕੁ ਮਿੰਟ ਤਾਂ ਲਾਇਆ ਆ।
ਤੀਹ ਵੀ ਨਹੀਂ ਲੱਗੇ ਆ। ਜਲਦੀ ਖਾ ਲਾ, ਫਿਰ ਠੰਡੇ ਹੋ ਜਾਣੇ ਆ।
ਹਾਂ, ਠੰਡਿਆਂ ਦਾ ਫਿਰ ਸਵਾਦ ਨਹੀਂ। ਚਲੋ ਖਾਈਏ। ਚਲੋ ਚੰਗਾ ਜੀ, ਫਿਰ ਮਿਲਦੇ ਆ ਅਗਲੇ ਬਲੌਗ ਵਿੱਚ।
ਜਲਦੀ ਹੀ।